ਔਰਤ ਹੋਣ ਦਾ ਅਹਿਸਾਸ। ਇੱਕ ਅਮੀਰ ਇਸਤਰੀ ਦੇ ਤਿੰਨ ਵਿਆਹ ਹੋਏ। ਤਿੰਨੇ ਪਤੀ ਗੋਡੇ ਟੇਕਣ ਵਾਲੇ ਸਨ। ਉਹ ਕਾਰਨ ਜਾਣਨ ਲਈ ਸਲਾਹਕਾਰ ਕੋਲ ਗਈ। ਸਲਾਹਕਾਰ ਨੇ ਦੱਸਿਆ, ਨੁਕਸ ਪਤੀਆਂ ਵਿੱਚ ਨਹੀਂ, ਤੁਹਾਡੇ ਵਿੱਚ ਹੈ। ਤੁਹਾਡੇ ਵਿੱਚ ਭਾਰੂ ਹੋਣ ਅਤੇ ਸਭ ਕੁਝ ਕਾਬੂ ਕਰਨ ਦੇ ਲੱਛਣ ਹਨ। ਕਿਸੇ ਵੇਲੇ ਚਾਹਿਆ ਹੋਵੇਗਾ ਕਿ ਤੁਹਾਨੂੰ ਅਜਿਹਾ ਪਤੀ ਮਿਲੇ ਜਿਹੜਾ ਤੁਹਾਡੀ ਹਰ ਗੱਲ ਮੰਨੇ। ਅਸਲ ਵਿੱਚ ਤੁਸੀਂ ਆਪ ਪਤੀ ਬਣਨ ਦਾ ਯਤਨ ਕਰਦੇ ਰਹੇ, ਤੁਹਾਨੂੰ ਖਿੱਚ ਹੀ ਜ਼ਨਾਨਾ ਮਰਦ ਪਾਉਂਦੇ ਸਨ। ਤੁਸੀਂ ਪੁਰਸ਼ ਪ੍ਰਾਪਤ ਕਰਦੇ ਰਹੇ, ਮਰਦ ਇੱਕ ਵੀ ਨਹੀਂ ਮਿਲਿਆ। ਜਦੋਂ ਤੁਹਾਡੀਆਂ ਸਰੀਰਕ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਮਹਿਸੂਸ ਕਰਦੇ ਸੀ ਕਿ ਪਤੀ ਠੀਕ ਨਹੀਂ। ਅਸਲ ਵਿੱਚ ਤੁਸੀਂ ਆਪਣੇ ਪਤੀਆਂ ਨੂੰ ਪਤੀ ਜਾਂ ਮਰਦ ਬਣਨ ਹੀ ਨਹੀਂ ਦਿੱਤਾ। ਸਲਾਹਕਾਰ ਦੀਆਂ ਗੱਲਾਂ ਨੇ ਉਸ ਔਰਤ ਨੂੰ ਸੋਚਣ ਲਈ ਮਜਬੂਰ ਕੀਤਾ, ਉਸ ਦੀ ਸੋਚ ਬਦਲੀ। ਕੁਝ ਹੀ ਦਿਨਾਂ ਵਿੱਚ ਉਸ ਨੂੰ ਇੱਕ ਡਾਕਟਰ ਮਿਲਿਆ। ਉਸ ਨੂੰ ਵੇਖ ਕੇ ਹੀ ਉਸ ਔਰਤ ਵਿੱਚ ਨਾਰੀਤਵ ਜਾਗ ਪਿਆ ਤੇ ਮਹਿਸੂਸ ਕੀਤਾ ਕਿ ਇਹ ਹੈ ਉਹ ਜਿਸ ਦੀ ਮੈਨੂੰ ਤਲਾਸ਼ ਸੀ। ਇਹ ਮਰਦ ਸੀ, ਸ਼ਕਤੀਸ਼ਾਲੀ ਸੀ, ਆਵਾਜ਼ ਸਪਸ਼ਟ ਅਤੇ ਰੋਬਦਾਰ ਸੀ, ਫੁੱਟਬਾਲ ਦਾ ਖਿਡਾਰੀ ਰਿਹਾ ਸੀ, ਦ੍ਰਿੜ ਇਰਾਦੇ ਵਾਲਾ ਸੀ, ਆਪਣੇ ਕਿੱਤੇ ਵਿੱਚ ਸਤਿਕਾਰਯੋਗ ਸੀ। ਉਸ ਨੂੰ ਵੇਖ ਕੇ ਉਸ ਔਰਤ ਨੂੰ ਪਹਿਲੀ ਵਾਰ ਆਪਣੇ ਔਰਤ ਹੋਣ ਦਾ ਡੂੰਘਾ ਅਹਿਸਾਸ ਹੋਇਆ।